ਕਰ ਲਿਆ ਜੱਗੂ ਨੇ। ਇੱਥੇ ਰੱਖ, ਇੱਥੇ ਰੱਖ।
ਮਣੀ ਗਿੱਲ ਵੱਲੋਂ ਇੱਕ ਹਜ਼ਾਰ ਜੱਗੂ ਦੇ ਲਈ।
ਪੰਜ ਹਜ਼ਾਰ ਸ਼ੇਰਾ ਸਿਨੀਆ ਕੈਨੇਡਾ ਵੱਲੋਂ ਪਹੁੰਚ ਚੁੱਕਿਆ।
ਪਿਆਰ ਨਾਲ, ਪਿਆਰ ਨਾਲ ਸੀ। ਉਹ ਪੁਆਇੰਟ ਰੇਡਰ ਨੂੰ ਦਿੱਤਾ ਗਿਆ, ਉਹ ਪੁਆਇੰਟ ਰੇਡਰ ਨੂੰ ਦਿੱਤਾ ਗਿਆ। ਸਾਡੇ ਵੀਰ ਨੋਟ ਕਰ ਲੈਣਗੇ। ਹਾਂਜੀ ਦੀਪੂ।
ਆਹ ਪ੍ਰੀਤ ਕਹਿੰਦੇ ਤੂਤਾ ਵਾਲਾ ਇਸ ਵੇਲੇ ਰੇਡ ਪਾਉਣ ਦੇ ਲਈ ਜੱਗੂ ਦੇ ਨਾਲ ਜੁੜ ਕੇ ਹੱਥ, ਉਹ ਜੱਗੂ ਦੇ ਨਾਲ ਜੁੜ ਕੇ ਹੱਥ, ਉਹ ਜੱਗੂ ਦੇ ਨਾਲ ਹੱਥ ਜੁੜ ਗਏ। ਤੂਤਾ ਵਾਲੇ ਪ੍ਰੀਤ ਨੂੰ ਮੂਧਾ ਕਰ ਲਿਆ ਜੱਗੂ ਨੇ। ਇੱਥੇ ਰੱਖ, ਇੱਥੇ ਰੱਖ।
ਮਣੀ ਗਿੱਲ ਵੱਲੋਂ ਇੱਕ ਹਜ਼ਾਰ ਜੱਗੂ ਦੇ ਲਈ।
ਪੰਜ ਹਜ਼ਾਰ ਸ਼ੇਰਾ ਸਿਨੀਆ ਕੈਨੇਡਾ ਵੱਲੋਂ ਪਹੁੰਚ ਚੁੱਕਿਆ।
ਪਿਆਰ ਨਾਲ, ਪਿਆਰ ਨਾਲ, ਕੋਈ ਗੱਲ ਨਹੀਂ, ਪਿਆਰ ਨਾਲ, ਕੋਈ ਗੱਲ ਨਹੀਂ, ਪਿਆਰ ਨਾਲ।
ਗਰਮ ਨਹੀਂ ਹੋਣਾ ਜੱਗੂ, ਪਿਆਰ ਨਾਲ। ਬਾਜੇ ਮੱਲਣ ਦੇ ਦੋ ਜੱਫਿਆਂ ਦਾ ਗਗਨ ਬਰਾੜ ਵੱਲੋਂ ਇੱਕ ਹਜ਼ਾਰ ਦਿੱਤਾ ਜਾਣਾ। ਲੈ ਵੀ ਜੱਗੂ, ਕੋਈ ਨਹੀਂ, ਛੋਟਾ ਆਪਣਾ ਆਇਆ
ਕਿਵੇਂ ਆਏ, ਕਿਵੇਂ ਪਤਾ ਲੱਗੇ ਪੰਜ ਗਰਾਈਆਂ 'ਚ ਮੇਲਾ ਹੁੰਦਾ।
ਉਹ ਪੰਜ ਗਰਾਈਆਂ ਚ ਸਾਣ ਭਿੜਦੇ, ਮੇਲਾ ਹੁੰਦਾ ਪੰਜ ਗਰਾਈਆਂ ਚ ਸਾਣ ਭਿੜਦੇ। ਜੱਗੂ, ਜੱਗੂ ਦੁਨੀਆ ਚਾਹੁੰਦੀ ਹੈ, ਜੱਗੂ ਦੁਨੀਆ ਚਾਹੁੰਦੀ ਹੈ, ਜੱਗੂ ਦੁਨੀਆ ਚਾਹੁੰਦੀ ਹੈ, ਚਾਹੁੰਦੀ ਹੈ, ਚਾਹੁੰਦੀ ਹੈ, ਚਾਹੁੰਦੀ ਹੈ, ਜੱਗੂ ਦੁਨੀਆ ਚਾਹੁੰਦੀ ਹੈ। ਜੱਫਾ ਉਹ ਪ੍ਰੀਤ ਤੇ ਜੱਗੂ, ਜੱਗੂ ਤੇ ਪ੍ਰੀਤ, ਜੱਗੂ ਤੇ ਪ੍ਰੀਤ।
ਆਹ ਜੱਫਾ ਲੱਗ ਗਿਆ, ਜੱਫਾ ਜੱਗੂ ਦਾ, ਨੱਚਦਾ ਪੰਜ ਗਰਾਈ ਸਾਰਾ। ਜੱਫਾ ਜੱਗੂ ਦਾ, ਨੱਚਦਾ ਪੰਜ ਗਰਾਈ ਸਾਰਾ, ਹਰ ਜੱਫੇ ਤੇ ਮਣੀ।
ਜੱਗੂ, ਜੱਗੂ ਦੁਨੀਆ ਚਾਹੁੰਦੀ ਹੈ, ਜੱਗੂ ਲੱਗੂ। ਇੱਕ ਪਾਸੇ ਪ੍ਰੀਤ, ਇਹ ਕਹਿੰਦੇ ਪ੍ਰੀਤ ਤੂਤਾ ਵਾਲੇ ਦੀ ਕਬੱਡੀ ਤੇ ਦੁਨੀਆ ਚਾਹੁੰਦੀ ਹੈ, ਦੁਨੀਆ ਚਾਹੁੰਦੀ ਹੈ। ਉਹ ਜੱਗੂ, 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 ਜੱਗੂ ਤੇ ਪ੍ਰੀਤ, ਪ੍ਰੀਤ ਤੇ ਜੱਗੂ, ਜੱਗੂ ਤੇ ਪ੍ਰੀਤ, ਪ੍ਰੀਤ ਤੇ ਜੱਗੂ, ਜੱਗੂ ਤੇ ਪ੍ਰੀਤ, ਜੱਗੂ ਹੱਕ ਵਾਲੀਆ, ਪ੍ਰੀਤ ਤੂਤ। ਏ ਬੱਲੇ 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 ਬੱਲੇ, ਜੱਗੂ, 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 ਜੱਗੂ।
Rambo, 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 Rambo ਆਇਆ ਹੋਇਆ। ਆ ਮੁੰਡਿਆਂ ਦੇ ਸੋਹਣਿਆ ਸੁਨੱਖਿਆ, ਆ ਲੋਕਾਂ ਨੇ ਨਾਂ ਤੇਰਾ ਰੱਖਿਆ
ਰੈਂਬੋ, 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 ਰੈਂਬੋ। ਪੰਜ
ਮਣੀ ਗਿੱਲ ਵੱਲੋਂ ਇੱਕ ਹਜ਼ਾਰ ਪੁੱਜਦਾ ਹੋ ਗਿਆ।